ਇੱਕ ਵਾਰੀ ਸਾਨੂੰ ਕਿਸੇ ਨੇ ਪੁੱਛਿਆ ਕਿ ਤੁਸੀਂ ਹਰ ਵੇਲੇ ਬਾਬਾ ਦੀਪ ਸਿੰਘ ਜੀ ਨੂੰ ਯਾਦ ਕਰਦੇ ਰਹਿੰਦੇ ਹੋ।
ਕਹਿੰਦਾ, ਜਿੱਦਣ ਬਾਬਾ ਦੀਪ ਸਿੰਘ ਜੀ ਤੁਹਾਡੇ ਸਾਹਮਣੇ ਆ ਗਏ ਤਾਂ ਤੁਸੀਂ ਕੀ ਮੰਗੋਗੇ?
ਅਸੀਂ ਕਿਹਾ, ਜੇ ਸਾਡੇ ਸਾਹਮਣੇ ਆ ਗਏ ਤਾਂ ਮੰਗਣ ਦੀ ਲੋੜ ਹੀ ਨਹੀਂ ਪੈਣੀ। ਮੇਰੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਇੰਨੇ ਗਰੀਬ ਲੋਕਾਂ ਦੀ ਬਾਹ ਫੜੀ ਹੈ।
ਮੇਰੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਇੰਨੇ ਗਰੀਬ ਲੋਕਾਂ ਦੀ ਬਾਹ ਫੜੀ ਆ,
ਪਰ ਅੱਜ ਤੱਕ ਸੁਣਾਇਆ ਨਹੀਂ ਕਦੇ।
ਜਿੰਨੀਆਂ ਮਰਜ਼ੀ ਫੋਟੋਆਂ ਪਾਈ ਜਾਓ, ਪਰ ਕਦੀ ਬਾਬਾ ਦੀਪ ਸਿੰਘ ਜੀ ਕੈਮਰੇ ਵਿੱਚ ਆਏ ਨਹੀਂ ਕਦੇ।
ਸਾਡੇ ਆਖਰੀ ਸਾਹ ਉਹਨਾਂ ਦੇ ਚਰਨਾਂ ਵਿੱਚ ਪੂਰੇ ਹੋਣ, ਅਸੀਂ ਹੋਰ ਕੁਝ ਚਾਹਿਆ ਨਹੀਂ ਕਦੇ। ਅਸੀਂ ਹੋਰ
ਛੱਡ ਦਿੱਤੇ ਨੇ ਕੁਝ ਫੈਸਲੇ ਅਸੀਂ ਬਾਬਾ ਦੀਪ ਸਿੰਘ ਜੀ ਤੇ।
ਛੱਡ ਦਿੱਤੇ ਨੇ ਕੁਝ ਫੈਸਲੇ ਅਸੀਂ ਬਾਬਾ ਦੀਪ ਸਿੰਘ ਜੀ ਤੇ,
ਕਿਉਂਕਿ ਟਾਹਲਾ ਸਾਹਿਬ ਹੀ ਸਾਡੀ ਕਚਹਿਰੀ ਹੈ
ਤੇ ਬਾਬਾ ਦੀਪ ਸਿੰਘ ਜੀ ਸਾਡੇ ਜੱਜ ਨੇ। ਸਾਡੇ ਬਾਰੇ ਮਾੜਾ ਬੋਲਣ ਵਾਲਿਓ, ਅਸੀਂ ਅਰਦਾਸ ਕਰਦੇ ਹਾਂ।
ਸਾਡੇ ਬਾਰੇ ਮਾੜਾ ਬੋਲਣ ਵਾਲਿਓ, ਅਸੀਂ ਅਰਦਾਸ ਕਰਦੇ ਆ,
ਰੱਬ ਤੁਹਾਨੂੰ ਲੰਬੀ ਉਮਰ ਦੇਵੇ,
ਤਾਂ ਜੋ ਤੁਸੀਂ ਸਾਡੀ ਤਰੱਕੀ ਨੂੰ ਦੇਖ ਸਕੋ। ਧੰਨ ਧੰਨ ਬਾਬਾ ਦੀਪ ਸਿੰਘ ਜੀ।
ਜੇਕਰ ਤੁਸੀਂ ਨਾ ਸੁਣੋਗੇ ਤਾਂ ਕਿਹਨੂੰ ਸੁਣਾਵਾਂਗੇ?
ਜੇਕਰ ਤੁਸੀਂ ਨਾ ਸੁਣੋਗੇ ਤਾਂ ਕਿਹਨੂੰ ਸੁਣਾਵਾਂਗੇ?
ਇਹ ਤਾਂ ਤੁਹਾਨੂੰ ਵੀ ਪਤਾ ਬਾਬਾ ਦੀਪ ਸਿੰਘ ਜੀ,
ਅਸੀਂ ਤੁਹਾਡੇ ਤੋਂ ਸਿਵਾਏ ਕਿਤੋਂ ਹੋਰ ਨਹੀਂ ਮੰਗਾਂਗੇ।
ਕਿ ਰਹਿਮਤਾਂ ਨਾਲ ਭਰਿਆ ਸਮਾਨ ਆ ਗਿਆ।
ਕਿ ਰਹਿਮਤਾਂ ਨਾਲ ਭਰਿਆ ਸਮਾਨ ਆ ਗਿਆ।
ਸਾਰਿਆਂ ਨੂੰ ਮਾਫ ਕਰ ਦਿਓ, ਬਾਬਾ ਦੀਪ ਸਿੰਘ ਜੀ ਦਾ ਸੁਨੇਹਾ ਆ ਗਿਆ।
ਸਾਰੇ ਜਾਣੇ ਕਰ ਲੋ ਤਿਆਰੀ, ਬਾਬਾ ਦੀਪ ਸਿੰਘ ਜੀ ਦੇ ਦਰ ਦਾ ਚੁਪਹਿਰਾ ਸਾਹਿਬ ਆ ਗਿਆ।
ਕੱਲ ਐਤਵਾਰ ਨੂੰ